ਆ ਜੰਮੂ ਇੱਕ ਘਟਨਾ ਵਾਪਰੀ ਨਾ, ਇੱਕ ਪਾਪੀ ਬੰਦਾ ਪਹਿਲਾਂ ਸੁੱਖ ਆਸਣ ਦੇ ਵਿੱਚ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਆ, ਉਹ ਬੰਦਾ ਉੱਥੇ ਅੰਦਰ ਗਿਆ, ਪੈਟਰੋਲ ਛਿੜਕ ਕੇ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਨੂੰ ਅਗਨ ਭੇਟ ਕਰਤਾ। ਕਿੱਡਾ ਪਾਪੀ ਬੰਦਾ ਹੋਏਗਾ ਉਹ। ਅੱਛਾ, ਮੈਂ ਛੋਟੀ ਜਿਹੀ ਬੇਨਤੀ ਕਰਾਂ, ਅੱਜ ਤੋਂ 1-1.5 ਸਾਲ ਪਹਿਲਾਂ ਵੀ ਮੈਂ ਬੋਲਿਆ ਹਾਂ, ਹੁਣ ਦੀ ਨਵੀਂ ਵੀਡੀਓ ਵੇਖੀ ਗਿਆਨੀ ਕੁਲਦੀਪ ਸਿੰਘ ਗੜਗੱਜ ਜਥੇਦਾਰ ਸਾਹਿਬ, ਉਹ ਵੀ ਬੋਲੇ। ਵੇਖੋ, ਇੱਕ ਪਿੰਡ ਦੇ ਵਿੱਚ ਅੱਜ ਹਾਲਾਤ ਵੇਖ ਲਓ, ਇੱਕ ਪਿੰਡ ਦੇ ਵਿੱਚ ਅੱਜ ਕਿੰਨੇ ਗੁਰਦੁਆਰੇ ਬਣਾਤੇ ਜੀ? 10 ਗੁਰਦੁਆਰੇ ਬਣਾਏ ਤੇ 11ਵਾਂ ਤਿਆਰ ਹੋ ਰਿਹਾ ਵਾ। ਤੇ ਗੁਰਦੁਆਰੇ ਬਣਾਓ ਤੁਸੀਂ, ਗੁਰਦੁਆਰੇ ਬਣਾਉਣੇ ਕੋਈ ਮਾੜੀ ਗੱਲ ਨਹੀਂ ਆ, ਪਰ ਵੱਡੀ ਗੱਲ ਇਹ ਆ ਵੀ ਇਕੱਲੇ ਗੁਰਦੁਆਰੇ ਬਣਾਏ ਗਏ, ਵਿੱਚੋਂ ਸੰਗਤ ਵੀ ਲੈ ਆਓ ਥੋੜੀ ਬਹੁਤੀ, ਜਿਹੜੀ ਸੰਗਤ ਗੁਰਦੁਆਰਿਆਂ ਦੇ ਵਿੱਚ ਬੈਠ ਜਾਵੇ, ਥੋੜੀ ਬਹੁਤੀ ਸੰਗਤ ਦਾ ਵੀ ਉਪਰਾਲਾ ਕਰ ਲਈਏ। ਅਮਰੀਕਾ ਕੈਨੇਡਾ ਦੇ ਵਿੱਚੋਂ ਮਹਿੰਗੇ ਤੋਂ ਮਹਿੰਗਾ ਝੂਮਰ, ਮਹਿੰਗੇ ਤੋਂ ਮਹਿੰਗੀ ਲਾਈਟ, LED bulb ਮਹਿੰਗੇ ਤੋਂ ਮਹਿੰਗੇ ਗੁਰਦੁਆਰਿਆਂ ਦੇ ਵਿੱਚ ਲਿਆ ਕੇ ਲਾਤੇ। 5 ਕਰੋੜ ਦਾ ਗੁਰਦੁਆਰਾ ਤਿਆਰ ਕੀਤਾ, ਮਹਿੰਗੇ ਤੋਂ ਮਹਿੰਗਾ ਝੂਮਰ ਲਿਆ ਕੇ ਗੁਰਦੁਆਰੇ ਦੇ ਵਿੱਚ ਲਾਇਆ। ਤੇ ਪੁੱਛੋ ਗ੍ਰੰਥੀ ਦੀ ਭੇਟਾ ਤਨਖਾਹ ਕਿੰਨੀ ਹੈ ਜੀ? ਆਂਦੇ ਜੀ ਲਾ ਪਾ ਕੇ 3000 ਦੇ ਦੀ ਆ। ਆਖੋ ਸਤਨਾਮ, 3000 ਰੁਪਇਆ ਗ੍ਰੰਥੀ ਨੂੰ ਦੇ ਦਈਦਾ ਵਾ। ਹੁਣ 3000 ਮੈਂ ਪ੍ਰਧਾਨ ਸਾਹਿਬ ਤੁਹਾਨੂੰ ਬੇਨਤੀ ਕਰਦਾ ਵਾਂ, ਤੁਹਾਨੂੰ 3000 ਕਿਸੇ ਨੇ ਦਿੱਤਾ ਹੋਵੇ ਤੇ ਕਹੋ ਵੀ ਇਹਦੇ ਵਿੱਚ ਤੁਸੀਂ ਆਪਦੇ ਘਰ ਦਾ ਖਰਚਾ ਵੀ ਚਲਾਉਣਾ ਵਾ, ਇਹਦੇ ਵਿੱਚ ਤੁਸੀਂ ਆਪਣੇ ਬੱਚਿਆਂ ਦੀਆਂ ਫੀਸਾਂ ਵੀ ਤਾਰਨੀਆਂ ਵਾ, ਤੇ ਪੁੱਛੋ ਵੀ ਤੁਹਾਡਾ 3000 ਨਾ ਬਣੂ ਕੁਛ ਕਿ ਨਾ ਬਣੂ। ਉਹ ਗ੍ਰੰਥੀ ਕਿਤੇ ਮੈਂ ਬੜੀ ਵਾਰੀ ਬੇਨਤੀ ਕੀਤੀ ਆ, ਆ ਤਿੰਨ ਚਾਰ ਬਜ਼ੁਰਗ ਬਾਪੂ ਜਾ ਰਹੇ ਉਹਨਾਂ ਕਿਤੇ ਇਕੱਠੇ, ਧਿਆਨ ਨਾਲ ਮੇਰੀ ਗੱਲ ਸੁਣਿਓ, ਤਿੰਨ ਚਾਰ ਬਾਪੂ ਕਿਤੇ ਇਕੱਠੇ ਜਾ ਰਹੇ ਹੋਣ ਤੇ ਗ੍ਰੰਥੀ ਕਹਿੰਦਾ ਉਹ ਤਿੰਨ ਚਾਰ ਪਾਠ ਤੁਰੇ ਜਾਂਦੇ ਸਾਡੇ। ਇੱਕ ਬਾਪੂ ਵਿੱਚੋਂ ਕਿਤੇ ਖੰਘ ਰਿਹਾ ਹੋਵੇ ਮਾੜੇ ਮੋਟੇ ਉਹਨੂੰ ਕਿਤੇ ਉੱਥੋਂ ਆ ਜਾਵੇ, ਤੇ ਗ੍ਰੰਥੀ ਪਤਾ ਕਹਿੰਦਾ ਵਾ, ਆਂਦਾ ਜਿਸ ਹਿਸਾਬ ਨਾਲ ਬਾਪੂ ਖੰਘਣ ਡਿਆ, ਪਾਠ ਤੇ ਆਪਣਾ ਅਗਲੇ ਹਫਤੇ ਆਇਆ ਲੈ। ਉਹ ਭਲਿਓ, ਜੇ ਉਹਨਾਂ ਨੂੰ ਚੰਗੀਆਂ ਤਨਖਾਹਾਂ ਦਿਓਗੇ, ਜੇ ਚੰਗਾ ਧਿਆਨ ਉਹਨਾਂ ਦਾ ਰੱਖੋਗੇ, ਉਹ ਨਾ ਤੁਹਾਡੇ ਬਾਪੂ ਦੀ ਇਦਾਂ ਸੁੱਖਣਾ ਸੁੱਖਣ। ਬਾਪੂ ਚੜ੍ਹਾਈ ਕੀਤਾ, ਉਹ ਗ੍ਰੰਥੀ ਨੇ ਆਪ ਚੇਤਾ ਕਰਾਇਆ, ਕਹਿੰਦਾ ਬਾਪੂ ਨੂੰ ਵੀ ਪੌਣਾ ਕੁ ਸਾਲ ਹੋਣੇ ਵਾਲਾ ਵਾ। ਕਹਿਣ ਤੋਂ ਭਾਵ ਵੀ ਪੌਣੇ ਸਾਲ ਦਾ ਅਖੰਡ ਪਾਠ ਰਖਾਓਗੇ ਤੇ ਥੋੜਾ ਬਹੁਤਾ ਮੇਰੇ ਵੀ ਕਿਤੇ ਬੱਚਿਆਂ ਦੀ ਫੀਸ ਤਰ ਜੂਗੀ। ਇਹ ਗ੍ਰੰਥੀ ਸ਼ੌਂਕ ਤੋਂ ਨਹੀਂ ਕਰਦਾ, ਮਜਬੂਰੀ ਹੈ ਕਿ ਉਹਨਾਂ ਦੀ ਵੀ। ਤੋ ਖੈਰ ਆਪਾਂ ਵਿਸ਼ੇ ਵੱਲ ਰਹੀਏ ਆਪਣੇ ਵੱਲ। ਅਮਰੀਕਾ ਕੈਨੇਡਾ ਦੇ ਵਿੱਚੋਂ ਮਹਿੰਗੇ ਤੋਂ ਮਹਿੰਗਾ ਝੂਮਰ ਲਿਆ ਕੇ ਗੁਰਦੁਆਰੇ ਲਮਕਾ ਲਿਆ। ਪੁੱਛੋ ਕੰਮ ਕਿਸ ਆਉਣੇ ਆ ਜੇਕਰ ਤੁਸੀਂ ਦੋ ਚੰਗੇ ਸੇਵਾਦਾਰ ਤਨਖਾਹਾਂ ਦੇ ਕੇ ਨਹੀਂ ਰੱਖ ਸਕੇ ਤੇ।
ਪਤਾ ਕੀ ਕਹਿਣਗੇ? ਸੇਵਾਦਾਰ ਰੱਖਣ ਦੀ ਲੋੜ ਨਹੀਂ ਗੀ। ਪੁੱਛੋ ਜੀ ਕਿਉਂ ਨਹੀਂ ਲੋੜ? ਆ ਵੇਖੋ ਜੀ, ਮਹਿੰਗਾ CCTV camera ਲਿਆਤਾ, ਵਿਦੇਸ਼ ਚੋਂ ਆਇਆ ਵਾ। ਮੈਂ ਸਵਾਲ ਕਰਦਾ ਵਾਂ, ਕੈਮਰੇ ਦਾ ਕੰਮ ਕੇਵਲ ਇੰਨਾ ਹੁੰਦਾ ਵਾ, ਇੱਕ ਥਾਂ ਤੇ ਕੈਮਰਾ ਲੱਗਾ, ਕੈਮਰਾ ਕੇਵਲ ਤੇ ਕੇਵਲ ਵੀਡੀਓ ਬਣਾਏਗਾ, ਤੇ ਵੀਡੀਓ ਜਦੋਂ ਬਣ ਗਈ ਬੇਅਦਬੀ ਹੁੰਦੀ ਜੀ, ਤੇ ਤੁਸੀਂ ਵਾਇਰਲ ਕਰਕੇ ਵਿਊ ਲੈਂਦੇ ਰਹੋ, ਹੋਰ ਉਸ ਤੋਂ ਇਲਾਵਾ ਤੁਹਾਡੇ ਪੱਲੇ ਕੱਖ ਨਹੀਂ ਜੇ, ਮਾਫ ਕਰਨਾ ਪੈਣਾ। ਕੈਮਰਾ ਕੇਵਲ ਵੀਡੀਓ ਬਣਾਏਗਾ। ਤੁਸੀਂ ਇਸ ਬਹਾਨੇ ਕੈਮਰਾ ਲਾਓ ਵੀ ਬੰਦੇ ਦੀ ਪਛਾਣ ਆ ਜਾਊਗੀ, ਤੇ ਬੰਦਾ ਮੂੰਹ ਬੰਨ ਗਿਆ ਤੇ ਪੁੱਛੋ ਕੀ ਪਛਾਣ ਆਊਗੀ ਉਹਦੀ? ਬੰਦਾ ਆਉਂਦਿਆਂ ਪਹਿਲਾਂ ਅੰਦਰ ਆਵੇ, ਆਉਂਦਿਆਂ ਪਹਿਲਾਂ ਕੈਮਰੇ ਦੇ ਮਾਰ ਕੇ ਕੁਝ ਕੈਮਰਾ ਹੀ ਪਹਿਲਾਂ ਪੁੱਠਾ ਕਰ ਦੇਵੇ, ਕੈਮਰੇ ਡਾਇਰੈਕਸ਼ਨ ਘੁਮਾ ਦੇਵੇ। ਸਵਾਲ ਕਰਦਾ ਵਾਂ, ਕੀ ਕਰੂਗਾ ਉੱਥੇ ਕੈਮਰਾ? ਕੀ ਕੈਮਰਾ ਬੇਅਦਬੀ ਕਰਨ ਵਾਲੇ, ਮੇਰੇ ਕਹਿਣ ਤੋਂ ਭਾਵ ਕੈਮਰਾ ਬੇਅਦਬੀ ਕਰਨ ਵਾਲੇ ਪਾਪੀ ਬੰਦੇ ਦਾ ਹੱਥ ਥੋੜੀ ਫੜ ਲੂਗਾ ਵੀ ਬੇਅਦਬੀ ਨਾ ਕਰ। ਜਿਹੜਾ ਬੰਦਾ ਬੇਅਦਬੀ ਕਰਨ ਦੀ ਮਾੜੀ ਨੀਅਤ ਦੇ ਨਾਲ ਆਇਆ ਵਾ, ਕੈਮਰਾ ਉਹਦਾ ਕੱਖ ਨਹੀਂ ਵਿਗਾੜ ਸਕਦਾ। ਬਹੁਤ ਵੱਡਾ ਭੁਲੇਖਾ ਸਾਡੇ ਅੰਦਰ ਵੀ ਕੈਮਰਾ ਉਹਦਾ ਕੁਝ ਵਿਗਾੜ ਦੂ। ਕੈਮਰਾ ਕੱਖ ਨਹੀਂ ਵਿਗਾੜ ਸਕਦਾ, ਨਾ ਕੈਮਰਾ ਉਹਦਾ ਹੱਥ ਫੜ ਸਕਦਾ ਜੇ। ਇੱਕ ਉਪਰਾਲਾ ਸਭ ਤੋਂ ਵਧੀਆ ਹੋ ਸਕਦਾ ਵਾ। ਉਪਰਾਲਾ ਕੀ? ਪ੍ਰਧਾਨ ਸਾਹਿਬ, ਪ੍ਰਧਾਨਾਂ, ਗੁਰਦੁਆਰੇ ਦੇ ਪ੍ਰਧਾਨਾਂ ਦੇ ਚਰਨਾਂ 'ਚ ਬੇਨਤੀ ਆ, ਕੇਵਲ ਇਹ ਨਹੀਂ ਵੀ ਗੁਰਦੁਆਰੇ ਦੀ ਗੋਲਕ ਲੈ ਲਈ, ਗੋਲਕ ਖਾਲੀ ਕਰ ਲਈ ਤੇ ਪ੍ਰਧਾਨ ਸਾਹਿਬ ਹੁਣੀ ਕਿਤੇ ਆਪ ਮਹਿੰਗੀਆਂ ਗੱਡੀਆਂ 'ਚ ਐਸ਼ ਕਰਦੇ ਹੋਣ। ਪ੍ਰਧਾਨ ਉੱਠੇ ਸਵੇਰ ਦੇ 10 ਵਜੇ ਤੇ ਗ੍ਰੰਥੀ ਉੱਠ ਕੇ ਸਵੇਰੇ 3 ਵਜੇ ਜਾ ਕੇ ਪ੍ਰਕਾਸ਼ ਕਰੇ, ਤੇ ਪ੍ਰਧਾਨ ਗ੍ਰੰਥੀ ਤੇ ਫੇਰ ਵੀ ਰੋਹ ਪਾਵੇ ਜਾ ਕੇ। ਪ੍ਰਧਾਨ ਸਾਹਿਬ ਸ਼ਰਮ ਨੂੰ ਹੱਥ ਮਾਰੋ। ਉਹ ਪ੍ਰਧਾਨ ਸਾਹਿਬ, ਜੇ ਗੋਲਕਾਂ ਦੀਆਂ ਚਾਬੀਆਂ ਜੇਕਰ ਤੁਹਾਡੇ ਕੋਲ ਆ ਤੇ ਮੇਰੀ ਬੇਨਤੀ ਆ, ਇਹਨਾਂ ਗੋਲਕਾਂ ਦੇ ਵਿੱਚੋਂ ਚੰਗੀਆਂ ਤਨਖਾਹਾਂ ਦੇ ਕੇ ਤੇ ਕਿਤੇ ਦੋ ਨੌਜਵਾਨ ਬੰਦੇ, ਨੌਜਵਾਨ ਸੇਵਾਦਾਰ ਰੱਖੋ ਉੱਥੇ। ਉੱਥੇ ਸੇਵਾਦਾਰ ਖੜਾ ਹੋਏਗਾ। ਪਿੰਡਾਂ ਦੇ ਗੁਰਦੁਆਰਿਆਂ ਦੇ ਹਾਲਾਤ ਵੇਖੀਦੇ ਆ। ਗ੍ਰੰਥੀ ਸਵੇਰੇ ਅੰਮ੍ਰਿਤ ਵੇਲੇ ਆਉਂਦਾ ਵਾ, ਅੰਮ੍ਰਿਤ ਵੇਲੇ ਆ ਕੇ ਬਾਣੀ ਪੜ੍ਹ ਕੇ ਸੁਖਮਨੀ ਸਾਹਿਬ ਕਰਕੇ ਪ੍ਰਕਾਸ਼ ਕਰਕੇ 6-7 ਵਜੇ ਘਰ ਚਲ ਜਾਂਦਾ ਵਾ। ਮੁੜ ਕੇ ਉਹ ਗ੍ਰੰਥੀ ਸ਼ਾਮਾਂ ਦੇ 6-7 ਵਜੇ ਆਉਂਦਾ ਵਾ, ਜਦੋਂ ਸੋਦਰ ਦਾ ਸਮਾਂ ਹੁੰਦਾ ਵਾ। ਅੱਛਾ, ਉਸ ਤੋਂ ਉਹਦੇ ਵਿੱਚ ਘੱਟੋ ਘੱਟ 10 ਘੰਟੇ ਸਰੂਪ ਦੇ ਕੋਲ, ਗੁਰੂ ਗ੍ਰੰਥ ਸਾਹਿਬ ਦੇ ਕੋਲ ਕੋਈ ਨਹੀਂ ਹੁੰਦਾ। ਉਸ ਤੋਂ ਸਮਾਂ ਕੱਢ ਕੇ ਤੇ ਕੋਈ ਪਾਪੀ ਬੰਦਾ ਆ ਕੇ ਇਹੋ ਜਿਹੀ ਘਟਨਾ ਨੂੰ ਅੰਜਾਮ ਦੇ ਕੇ ਜਾਂਦਾ ਵਾ। ਤੇ ਜੇਕਰ ਚੰਗੇ ਦੋ ਸੇਵਾਦਾਰ ਰੱਖੇ ਹੋਣ, ਕੋਈ ਬੰਦਾ ਦਿਨ ਦੇ ਵਿੱਚ ਆ ਜਾਵੇ, ਰੱਬ ਉਹ ਮੱਥਾ ਟੇਕਣ ਹੀ ਆ ਜਾਵੇ, ਉਹ ਬੰਦਾ ਮੱਥਾ ਟੇਕਣ ਆਵੇ, ਬੰਦਾ ਮੱਥਾ ਝੁੱਕ ਕੇ ਟੇਕੇ ਤੇ ਜਦੋਂ ਬਾਹਰ ਜਾਣ ਲੱਗੇ ਤੇ ਬਾਹਰ ਜਾਣ ਲੱਗੇ ਤੇ ਉਹਦੇ ਸੇਵਾਦਾਰ ਪ੍ਰਸ਼ਾਦ ਵੀ ਉਹਨੂੰ ਦੇਣ।
ਕੜਾਹ ਪ੍ਰਸ਼ਾਦ ਹੋਵੇ, ਕੜਾਹ ਪ੍ਰਸ਼ਾਦ ਜਾਂ ਫੁੱਲੀਆਂ ਦਾ ਪ੍ਰਸ਼ਾਦ ਸਾਡੇ ਪਿੰਡਾਂ ਦੇ ਵਿੱਚ ਮਿਲਦਾ ਵਾ, ਉਹ ਪ੍ਰਸ਼ਾਦ ਹੋਵੇ, ਉਹ ਸੇਵਾਦਾਰ ਪ੍ਰਸ਼ਾਦ ਦੇਣ ਵਾਲੇ ਉਹਨੂੰ। ਪਰ ਜਦੋਂ ਉੱਥੇ ਹੈ ਹੀ ਕੋਈ ਨਹੀਂ, ਨਾ ਕੋਈ ਮੱਥਾ ਟੇਕਣ ਕੋਈ ਗੁਰੂ ਕਾ ਪਿਆਰਾ ਆ ਗਿਆ, ਉਹ ਮੱਥਾ ਟੇਕ ਕੇ ਇਕੱਲਾ ਹੀ ਬਾਹਰ ਆ ਗਿਆ, ਅੰਦਰ ਪ੍ਰਸ਼ਾਦ ਦੇਣ ਨੂੰ ਵੀ ਕੋਈ ਨਹੀਂ, ਕੋਈ ਸੇਵਾਦਾਰ ਨਹੀਂ। ਉਹਦੇ ਵਿੱਚ ਕੋਈ ਪਾਪੀ ਬੰਦਾ ਜਾਂਦਾ, ਬੇਅਦਬੀ ਕਰ ਜਾਂਦਾ ਵਾ। ਹੁਣ ਬੇਅਦਬੀ ਕਰਨ ਵਾਲੇ ਨੂੰ ਪਤਾ ਹੋਵੇ ਵੀ ਜੇ ਮੈਂ ਅੰਦਰ ਬੇਅਦਬੀ ਕਰਨ ਗਿਆ, ਧਿਆਨ ਨਾਲ ਮੇਰੀ ਟੇਕ ਕੇ ਗੱਲ ਸੁਣਿਓ, ਜੇ ਉਹਨੂੰ ਪਤਾ ਹੋਵੇ ਮੈਂ ਅੰਦਰ ਐਸੀ ਘਟਨਾ ਨੂੰ ਅੰਜਾਮ ਦੇਣ ਜਾਊਂਗਾ, ਬੇਅਦਬੀ ਕਰਨ ਜਾਊਂਗਾ, ਤੇ ਪਤਾ ਵਾ ਅਗਾੜੀ ਦੋ ਸੇਵਾਦਾਰ ਬਰਛੇ ਲੈ ਕੇ ਖੜੇ ਆ, ਉਹ ਟੰਗ ਦੇਣਗੇ ਮੈਨੂੰ, ਪਤਾ ਹੋਵੇ ਉਹਨੂੰ। ਮਾਫ ਕਰਨਾ, ਹੀ ਸੋਧਾ ਤੇ ਲਾ ਦਿੰਦੇ ਆ ਬਾਅਦ ਚ, ਪਰ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਉਹਨੇ ਬੇਅਦਬੀ ਕਰਤੀ, ਜਿਹੜੀ ਭਾਵਨਾ ਨੂੰ ਠੇਸ ਪਹੁੰਚੀ, ਜਿਹੜਾ ਦਿਲ ਰੋਇਆ ਅੰਦਰੋਂ ਵੀ ਯਾਰ ਸਾਡੇ ਗੁਰੂ ਨਾਲ ਆਹ ਕੰਮ ਹੋ ਗਿਆ, ਉਹ ਤਾਂ ਨਹੀਂ ਨਾ ਗੱਲ ਵਾਪਸ ਆਉਣੀ। ਅੱਛਾ, ਇੱਕ ਬੇਨਤੀ ਮੈਂ ਸੋਧੇ ਪ੍ਰਤੀ ਕਰਾਂ, ਇਹ ਗੱਲ ਮੈਨੂੰ ਨਹੀਂ ਪਤਾ ਵੀ ਮੇਰੀ ਗੱਲ ਕਿਸੇ ਨੂੰ ਚੰਗੀ ਲੱਗੇ ਜਾਂ ਮੇਰੀ ਗੱਲ ਕਿਸੇ ਨੂੰ ਮਾੜੀ ਲੱਗੇ। ਛੋਟੀ ਜਿਹੀ ਬੇਨਤੀ ਕਰਨ ਲੱਗਾ, ਧਿਆਨ ਨਾਲ ਸੁਣਿਓ। ਕੋਈ ਬੰਦਾ ਬੇਅਦਬੀ ਕਰਨ ਆਇਆ, ਉਸ ਬੇਅਦਬੀ ਕਰਨ ਵਾਲੇ ਪਾਪੀ ਬੰਦੇ ਨੂੰ ਸਿੰਘਾਂ ਨੇ ਫੜਿਆ, ਉਸੇ ਵੇਲੇ ਸੋਧਾ ਲਾਤਾ। ਚਲੋ ਲਾ ਦੇਣਾ ਚਾਹੀਦਾ ਵਾ, ਜਿਹੜਾ ਬੰਦਾ ਬੇਅਦਬੀ ਕਰਦਾ ਲਾ ਦੋ ਸੋਧਾ ਉਹਨੂੰ। ਪਰ ਮੇਰੀ ਇੱਕ ਹਦਾਇਤ ਹੈ, ਉਹਨੂੰ ਸੋਧਾ ਲਾਉਣ ਤੋਂ ਪਹਿਲਾਂ ਘੱਟੋ ਘੱਟ ਉਹਨੂੰ 2-3 ਦਿਨ ਬੰਨ੍ਹ ਕੇ ਰੱਖੋ, ਚੰਗਾ ਉਹਨਾਂ ਜੁੱਤੀ ਪਰੇਡ ਉਹਦੀ ਕਰੋ, ਉਹਨੂੰ ਭੁੱਖਾ ਪਿਆਸਾ ਰੱਖੋ, ਉਹਦੇ ਉੱਤੇ ਪਾਣੀ ਪਾ ਕੇ ਮੈਂ ਕਹਿੰਦਾ ਬਿਜਲੀ ਦੇ 2-4 ਮਿੰਟ ਝਟਕਾ ਦਿਓ ਉਹਨੂੰ, ਤਸ਼ੱਦਦ ਕਰੋ ਉੱਤੇ, ਤੇ ਉਹਦੇ ਕੋਲੋਂ ਇਹ ਪੁੱਛੋ ਵੀ ਇਹ ਦੱਸ ਤੈਨੂੰ ਜਿਹਨੇ ਇਹ ਕੰਮ ਕਰਨ ਲਈ ਭੇਜਿਆ ਉਹ ਤੇਰੇ ਮਗਰ ਆਕਾ ਕੌਣ ਆ। ਮਾਫ ਕਰਨਾ, ਅਸੀਂ ਟਾਹਣੀ ਨੂੰ ਉਹਦੇ ਹੱਥ ਪਾ ਲਿਆ ਵੀ ਆਹ ਬੰਦਾ ਬੇਅਦਬੀ ਕਰਨ ਆਇਆ, ਉਹਨੂੰ ਸੋਧਾ ਲਾ ਦਿਓ, ਲਾ ਦਿਓ, ਮੈਂ ਨੀ ਕਹਿੰਦਾ ਨਾ ਲਾਓ, ਪਰ ਸਵਾਲ ਇਹ ਆ ਵੀ ਸੋਧਾ ਲਾ ਕੇ ਅਸੀਂ ਕੰਮ ਨਿਬੇੜਤਾ, ਸੋਧਾ ਲਾ ਕੇ ਅਸੀਂ ਕੰਮ ਨਿਬੇੜਤਾ ਉਹਦਾ, ਪਰ ਉਹਦੇ ਥਰੂ ਅਸੀਂ ਉਹਦੀ ਜੜ੍ਹ ਤੱਕ ਨਹੀਂ ਗਏ। ਮਾਫ ਕਰਨਾ, ਟਾਹਣੀ ਅਸੀਂ ਵੱਢਤੀ। ਉਹਨੂੰ ਸੋਧਾ ਲਾਓ, ਪਰ ਉਹਦੇ ਥਰੂ ਉਸ ਬੰਦੇ ਤੱਕ ਜਾਣ ਦੀ ਕੋਸ਼ਿਸ਼ ਕਰੋ ਜਿਸ ਬੰਦੇ ਨੇ ਉਹਨੂੰ ਟ੍ਰੇਨਡ ਕਰਕੇ ਭੇਜਿਆ ਵਾ।